ਲਓ ਜੀ, ਹੁਣ ਪੁਲਿਸ ਦੇ ਵੱਡੇ ਅਫਸਰਾਂ ਦੇ ਕੋਲ ਆ ਗਈ ਬੀਣ, ਨਸ਼ਾ ਤਸਕਰ ਖੱਡਾਂ 'ਚੋਂ ਸੱਪ ਵਾਂਗ ਮੇਲਦੇ ਨਿਕਲਣਗੇ ਬਾਹਰ। ਜੀ ਹਾਂ, amritsar ਮੁੱਖ ਮੰਤਰੀ bhagwant maan ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਵਿਰੁੱਧ ਚੱਲ ਰਹੀ ਜੰਗ ਦੌਰਾਨ ਸਰਹੱਦ ਪਾਰ ਤੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਗਿਰੋਹ ਨੂੰ ਵੱਡਾ ਝਟਕਾ ਦਿੰਦੇ ਹੋਏ punjab ਪੁਲਿਸ ਨੇ ਦੋ ਅਹਿਮ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਅੰਤਰਰਾਜੀ ਨਸ਼ਾ ਤਸਕਰੀ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਉਹਨਾਂ ਦੇ ਕਬਜ਼ੇ 'ਚੋਂ 10 ਕਿਲੋ ਅਫੀਮ ਬਰਾਮਦ ਹੋਈ ਹੈ। ਥਾਣਾ ਮਕਬੂਲਪੁਰਾ amritsar ਵਿਖੇ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਜਿਹੜੇ ਸਾਡੇ ਮਾਨਯੋਗ CM ਸਾਹਿਬ ਵੱਲੋਂ ਐਂਟੀ ਡਰੱਗ ਕੈਂਪੇਨ ਨੂੰ ਦੀਆਂ ਡਾਇਰੈਕਸ਼ਨਸ ਨੇ, ਉਹਦੇ 'ਚ ਇੱਕ ਹੋਰ ਕਾਮਯਾਬੀ ਕਮਿਸ਼ਨਰੇਟ ਪੁਲਿਸ amritsar ਨੂੰ ਮਿਲੀ ਹੈ। ਉਹਦੇ 10 ਕਿਲੋ ਅਫੀਮ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਬੜੇ ਦੋ ਨੋਟੋਰੀਅਸ ਸਮਗਲਰਸ ਨੇ ਪੱਟੀ ਏਰੀਆ ਡਿਸਟ੍ਰਿਕਟ ਤਰਨਤਾਰਨ ਦੇ, ਪਿਸ਼ੌਰਾ ਸਿੰਘ ਹੈ ਤੇ ਉਹਦੇ ਨਾਲ ਜੋਧ ਸਿੰਘ ਹੈਗਾ। ਦੋਨੇ ਬੋਪਾਰਾਏ ਮਡਾਲ ਹੈਗਾ ਇੱਕ ਥਾਣਾ ਪੱਟੀ ਦੇ ਵਿੱਚ ਪਿੰਡ, ਉੱਥੋਂ ਦੇ ਰਹਿਣ ਵਾਲੇ ਨੇ। ਇਹਨਾਂ ਦੇ ਖਿਲਾਫ ਪਹਿਲਾਂ ਵੀ ਪਿਸ਼ੌਰਾ ਸਿੰਘ ਦੇ 2 NDPS act ਦੇ ਪਰਚੇ ਦਰਜ ਹੈ। ਇਹ ਰਿਕਵਰੀ ਜਿਹੜੀ ਹੈ ਸਾਡੇ DCP Harpreet Mander ਜੀ, ADCP Abhimanyu Rana ਜੀ ਔਰ ਬਿੰਦਰਜੀਤ ਸਾਡੇ CIA 3 ਦੇ ਜਿਹੜੇ ਇੰਚਾਰਜ ਨੇ, ਇਹ ਟੀਮ ਨੇ ਇਹਨਾਂ ਦੀ ਰਹਿਨੁਮਾਈ 'ਚ ਹੋਈ ਹੈ ਸਾਰੀ। ਸੋ ਇਹਦੇ 'ਚ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਪਿਸ਼ੌਰਾ ਸਿੰਘ ਇਹ ਜਿਹੜੀ ਕੰਸਾਈਨਮੈਂਟ ਹੈ ਇੰਫਾਲ ਮਨੀਪੁਰ ਤੋਂ ਲੈ ਕੇ ਆਇਆ, ਜਿਹੜਾ ਕਿ ਕਾਫੀ ਮਤਲਬ ਨਵੀਂ ਚੀਜ਼ ਵੀ ਸਮਝ ਸਕਦੇ ਹਾਂ। ਆਮ ਨਾਰਥ ਈਸਟ ਤੋਂ ਪਹਿਲਾਂ ਵੀ ਆਉਂਦੀਆਂ ਰਹੀਆਂ ਕੰਸਾਈਨਮੈਂਟ, ਪਰ ਕਾਫੀ ਦੇਰ ਬਾਅਦ ਜੋ ਮੈਂ ਆਪਣੇ ਕੈਰੀਅਰ 'ਚ ਦੇਖਿਆ ਇਹ ਗੱਲ ਸਾਹਮਣੇ ਆਈ ਹੈ। ਤੋ ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ, ਇਹ 1 ਕਿਲੋ ਦਾ ਜਿਹੜਾ ਰੇਟ ਹੈ 1,20,000 ਰੁਪਇਆ ਪ੍ਰਤੀ ਕਿਲੋ ਉੱਥੋਂ ਖਰੀਦ ਲੈਂਦੇ ਆ ਤੇ ਡਬਲ ਦੇ ਰੇਟ 'ਤੇ ਇੱਥੇ ਵੇਚਦੇ ਆ ਕੇ ਆਪਣੇ ਏਰੀਏ ਦੇ। ਤੇ ਐਤਕੀ ਜਿਹੜੀ ਇਹ ਕੰਸਾਈਨਮੈਂਟ ਲੈ ਕੇ ਆਈ ਹੈ, ਇਹ 12 ਲੱਖ ਰੁਪਇਆ ਇਹਨਾਂ ਨੇ ਉੱਥੇ ਖਰਚਿਆ, ਉਹਦੇ 'ਤੇ 12 ਲੱਖ ਦੀ ਖਰੀਦ ਕੀਤੀ ਹੈ। ਤੇ ਜਿਹੜਾ ਪਿਸ਼ੌਰਾ ਸਿੰਘ ਹੈ ਇਹ ਕਾਫੀ ਨੋਟੋਰੀਅਸ ਬੰਦਾ ਹੈ ਤੇ ਨਾਲ ਜਿਹੜਾ ਜੋਧ ਹੈ ਇਹਦੇ ਨਾਲ ਦਾ ਸਾਥੀ, ਉਹਦੇ ਨਾਲ ਜੋ ਗੱਲ ਪਤਾ ਲੱਗੀ ਕਿ ਹਰ ਜਿਹੜਾ ਟ੍ਰਿਪ ਹੈ ਉਹਦਾ 25,000 ਰੁਪਇਆ ਇਹ ਉਹਨੂੰ ਪੇ ਕਰਦਾ। ਉਹਨੇ ਆਪਣੇ ਬੱਚੇ ਨੂੰ ਬਾਹਰ ਭੇਜਣ ਵਾਸਤੇ ਪਿਸ਼ੌਰਾ ਸਿੰਘ ਤੋਂ ਕੁਛ ਨਾ ਕੁਛ ਉਹ ਵਿਆਜ 'ਤੇ ਪੈਸੇ ਲਏ ਹੋਏ ਹੈ, ਉਸ ਕਰਕੇ ਉਸ ਪ੍ਰਭਾਵ ਦੇ ਵਿੱਚ ਇਸ ਤੋਂ ਨਾਲ ਇਹ ਕੰਮ ਕਰਾਉਂਦਾ। ਸੋ ਬਾਕੀ ਇਹਨਾਂ ਦਾ ਜਿਹੜਾ ਨੈਟਵਰਕ ਹੈ, ਹੋਰ ਘਰ ਦੀਆਂ ਪ੍ਰੋਪਰਟੀਆਂ ਨੇ, ਉਸ 'ਤੇ ਵੀ ਅਸੀਂ ਵਰਕ ਕਰਾਂਗੇ, ਕਿਉਂਕਿ ਮੇਨ ਗੱਲ ਕੀ ਹੁੰਦੀ ਹੈ NDPS commercial quantity recovery ਦੇ ਵਿੱਚ ਕਿ ਪ੍ਰਾਪਰਟੀ ਫਰੀਜ਼ ਹੋ ਸਕਦੀ ਹੈ, ਜ਼ਬਤ ਹੋ ਸਕਦੀ ਹੈ, ਉਹ ਬੜਾ ਇੰਪੋਰਟੈਂਟ ਹੁੰਦਾ। ਉਹ ਅਸੀਂ ਨਾਲ ਦੀ ਨਾਲ ਆਪਣਾ ਪ੍ਰੋਸੀਜਰ ਇਹਦੇ ਸ਼ੁਰੂ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਕਾਫੀ ਸਾਰੀ ਇਹਦੀ ਪ੍ਰਾਪਰਟੀ ਨਿਕਲਣੀ ਚਾਹੀਦੀ ਹੈ। ਇੱਕ ਗੱਡੀ ਜਿਹੜੀ ਸਵਿਫਟ ਹੈ, ਇਹਦਾ ਵੀ ਸਾਰਾ ਪਤਾ ਕਰ ਰਹੇ ਹਾਂ, ਇਹ ਵੀ ਰਿਕਵਰ ਹੋਈ ਹੈ ਜਿਹਦੇ 'ਚ ਟਰੈਵਲ ਕਰ ਰਹੇ ਸੀਗੇ। ਇਹਨੂੰ ਸਾਰਿਆਂ ਨੂੰ ਇਹ ਈਵਨ ਟਰਾਂਸਪੋਰਟ ਜਿਹੜੀ ਉਹ ਵੀ ਜਿਹੜੀ ਅਟੈਚ ਕੀਤੀ ਜਾ ਸਕਦੀ ਹੈ।
ਸਰ, ਹੁਣ ਤੱਕ ਦੀ ਜਿਹੜੀ ਪੁੱਛਗਿੱਛ ਹੋਈ ਹੈ, ਉਹਦੇ ਵਿੱਚ ਕੀ ਕੁਝ ਸਾਹਮਣੇ ਆਇਆ?
ਸੋ
ਕਿੰਨੀ ਦੇਰ ਤੋਂ ਇਹ ਕੰਮ ਕਰਦੇ ਪਏ ਸਨ? ਕਿੰਨੀਆਂ ਜੇਬਾਂ ਪਹਿਲੇ ਲਿਆ ਚੁੱਕੇ ਨੇ?
ਕਾਫੀ, ਮੈਂ ਤੁਹਾਨੂੰ ਦੱਸਿਆ, ਦੋ ਤਾਂ ਪਰਚੇ ਹੀ ਇਹਨਾਂ ਦੇ ਦਰਜ ਹੋਏ ਹੋਏ ਜੀ, 2018 ਦਾ ਇੱਕ, 2020 ਦਾ। ਤੋ ਉਹਦੇ 'ਚ ਉਹ ਥੋੜ੍ਹੀ ਸਮਾਲ ਕੁਆਂਟੀਟੀ ਦੀਆਂ ਸੀਗੀਆਂ, ਪਰ ਕਾਫੀ ਜੋ ਪਤਾ ਲੱਗਿਆ ਕਿ ਨੋਟੋਰੀਅਸ ਬੰਦਾ ਹੈਗਾ ਔਰ ਆਪਣੇ ਏਰੀਏ 'ਚ ਸਾਰਿਆਂ ਨੂੰ ਪਤਾ ਵੀ ਇਹ ਕੰਮ ਕਰ ਰਿਹਾ ਹੈ।
ਇਹ ਕੁੱਲ ਪਰਿਵਾਰ ਕਰਦਾ ਸਾਰਾ?
ਸਰ, ਜਿਹੜਾ ਜੋਧ ਹੈ ਸਰ, ਇਹ NDPS ਤੋਂ ਇਲਾਵਾ ਇਹ ਤੇ ਜਿਹੜਾ ਪਹਿਲਾਂ ਵੀ ਇਹਦਾ ਨਾਮ, I think ਉਹ ਤਰਨ ਤਾਰਨ ਦੇ ਵਿੱਚ ਕੋਈ ਹੋਰ ਲੁੱਟਾਂ ਖੋਹਾਂ ਦੇ ਵਿੱਚ ਵੀ ਆਇਆ ਸੀ, ਜੋਧ ਰਣਜੋਤ ਜਾਂ ਜੇ ਤੁਸੀਂ ਕੋਈ
ਨਹੀਂ, ਮੈਨੂੰ ਇੱਕ ਉਹਦੇ ਬਾਰੇ ਨਹੀਂ ਪਤਾ ਜੀ, ਉਹ ਆਪਾਂ ਚੈੱਕ ਕਰ ਲੈਣੇ।
ਮਰਡਰ ਜਾਂ
ਪਸ਼ੌਰਾ ਸਿੰਘ ਦੇ ਦੋ NDPS ਦੇ ਕੇਸ ਤਾਂ ਔਨ ਰਿਕਾਰਡ ਹੈਗੇ ਆ ਜੋ ਤੁਹਾਡੇ ਨਾਲ ਸ਼ੇਅਰ ਕੀਤੇ ਗਏ ਆ ਤੁਹਾਨੂੰ।
ਓਕੇ।
ਬਾਕੀ ਮੈਂ ਇਹਦਾ ਮੋਡਸ ਆਪਰੈਂਡੀ ਦੱਸਤਾ ਵੀ ਕਿਸ ਤਰ੍ਹਾਂ ਇਹ ਜਾਂਦੇ ਆ ਇੰਫਾਲ ਦੇ ਵਿੱਚ ਕੰਟੈਕਟਸ, ਉਹ ਸਾਰਾ ਹੁਣ ਅਸੀਂ ਉੱਥੇ ਲੋਕਲ ਪੁਲਿਸ।
ਅੱਛਾ ਸਰ, ਪਰਿਵਾਰ ਦੀ ਕਿੰਨੀ ਕੁ ਇਨਵੋਲਵਮੈਂਟ ਹੋਏਗੀ? ਇਹਨਾਂ ਦੇ ਪਰਿਵਾਰ ਵੀ ਇਹਨਾਂ ਦੇ ਨਾਲ ਇਸੇ ਤਰੀਕੇ ਦੇ ਨਾਲ ਇਹ ਕੰਮ ਕਰਦੇ ਨੇ ਜਾਂ ਫਿਰ?
ਦੇਖੋ, ਅਜੇ ਇਸ ਸਟੇਜ ਤੇ ਆਪਾਂ ਐਵੇਂ ਗਲਤ ਕਹਿ ਦਈਏ ਕਿਸੇ ਬਾਰੇ, ਉਹ ਇਨਵੈਸਟੀਗੇਸ਼ਨ ਦਾ ਹਿੱਸਾ ਹੈ। ਇਹਨਾਂ ਦਾ ਰਿਮਾਂਡ ਲੈ ਕੇ ਆਪਾਂ ਸਾਰੀ ਪੁੱਛਗਿੱਛ ਕਰਾਂਗੇ।
ਸਰ, ਇਹ ਕਦੋਂ ਇਹਨਾਂ ਨੂੰ ਫੜਿਆ ਕਿੱਥੋਂ ਗਿਆ ਤੇ ਹੁਣ ਤੱਕ ਕਿੰਨੀਆਂ ਕੰਸਾਈਨਮੈਂਟਸ ਇਹ ਲਿਆ ਚੁੱਕਾ ਉੱਥੋਂ ਜੀ, ਕੁਛ ਆਇਆ ਸਾਹਮਣੇ ਜੀ?
ਇਹ ਮਕਬੂਲਪੁਰੇ ਥਾਣੇ ਦਾ ਕੇਸ ਹੈ ਜੀ ਔਰ ਗੁਰਿੰਦਰ ਵੀਰ ਜਿਹੜੇ ACP East ਹੈ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਸਾਰੀ ਰਿਕਵਰੀ ਹੋਈ ਹੈ।
ਸਰ, ਏਜ ਕਿੰਨੀ ਹੈ ਤੇ ਇਹ ਦੋਵਾਂ ਦਾ ਆਪਸ ਦੇ ਵਿੱਚ ਕੋਈ ਰਿਸ਼ਤਾ ਵੀ ਹੈ ਜਾਂ?
ਔਰ ਨਹੀਂ, ਮੈਂ ਤੁਹਾਨੂੰ ਦੱਸਿਆ ਸਾਰੀ ਗੱਲ ਜੀ, ਆਲਰੇਡੀ ਮੈਂ ਐਕਸਪਲੇਨ ਕੀਤੀ ਹੈ ਵੀ ਉਹਨੇ ਆਪਣੇ ਬੇਟੇ ਦੇ ਬਾਹਰ ਭੇਜਣ ਵਾਸਤੇ ਪੈਸੇ ਵਿਆਜੀ ਇਹ ਤੋਂ ਲਏ ਸੀ ਪਿਸ਼ੌਰਾ ਸਿੰਘ ਤੋਂ, ਤੇ ਉਸੇ ਦਬਾਅ ਦੇ ਵਿੱਚ ਵੀ ਉਹ ਹੈਗਾ ਤੇ ਪਲੱਸ 25,000 ਰੁਪਇਆ ਪਰ ਟ੍ਰਿਪ ਉਹਨੂੰ ਪੇਮੈਂਟ ਵੀ।
ਕਿੰਨੇ ਟ੍ਰਿਪ ਹੁਣ ਤੱਕ ਲਾ ਚੁੱਕਾ ਜੀ ਉਹਨਾਂ ਨੇ ਦੱਸਿਆ?
ਭਾਈ ਸਾਹਿਬ, ਇਹ ਹੁਣ ਇਹ ਤਾਂ ਦੇਖੋ, ਇੱਕ ਜਿਹੜਾ ਕ੍ਰਿਮੀਨਲ ਹੁੰਦਾ ਉਹਦੀ ਛੁਪਾਉਣ ਦੀ ਆਦਤ ਹੁੰਦੀ ਹੈ। ਇਹ ਸਾਰਾ ਹੁਣ ਦੋਨਾਂ ਦੀ ਅਲੱਗ-ਅਲੱਗ ਇਨਵੈਸਟੀਗੇਸ਼ਨ ਹੋਏਗੀ, ਕੁਐਸਚਨਿੰਗ ਹੋਏਗੀ, ਉਹਦੇ ਚੋਂ ਅਸੀਂ ਸੱਚ ਕੱਢਣਾ ਹੁੰਦਾ।
ਐਸ amritsar ਦੇ
ਹਮੇਸ਼ਾ ਕ੍ਰਿਮੀਨਲ ਦੀ ਗੱਲ ਹੁੰਦੀ ਹੈ ਕਿ ਘੱਟੋ ਘੱਟ ਆਪਣੀ ਗੱਲ ਐਕਸਪੋਜ਼ ਕੀਤੀ ਜਾਵੇ। ਇਹ ਕਾਮਨ ਕ੍ਰਿਮੀਨਲ ਸਾਈਕੀ ਹੈ ਜੀ।
ਸਰ, ਕੀ ਜਿਹੜੀ ਇਹ ਵੱਡੀ 10 ਕਿਲੋ ਅਫੀਮ ਲੈ ਕੇ ਆਏ ਨੇ, ਇਹਨਾਂ ਨੇ ਪਾਰਟਸ ਦੇ ਨਾਲ ਵੇਚਣੀ ਹੁੰਦੀ ਹੈ ਜਾਂ ਫਿਰ ਇਹਨਾਂ ਨੇ ਇਕੱਠੀ ਕਿਸੇ ਨੂੰ ਸਪਲਾਈ ਦੇਣੀ ਸੀ? ਕੁਛ ਇਹਦੇ ਬਾਰੇ ਕੁਝ ਜਾਣਕਾਰੀ ਸਾਂਝੀ ਹੋਈ?
ਦੇਖੋ, ਇਹ ਇੰਨਾ ਕੁ ਪਤਾ ਲੱਗਿਆ ਕਿ ਆਪਣੇ ਏਰੀਏ 'ਚ ਸਾਰਿਆਂ ਨੂੰ ਪਤਾ ਕਿ ਇਹ ਕੰਮ ਕਰਦੇ ਆ। ਉਹ ਅਸੀਂ ਸਾਰੇ ਇਹਨਾਂ ਦੇ ਜਿਹੜੇ ਲਿੰਕੇਜਸ ਨੇ ਉਹ ਕੱਢਾਂਗੇ ਔਰ ਲੋਕਲ ਪੁਲਿਸ ਨਾਲ ਵੀ ਜਿੱਥੇ ਲੋੜ ਪਏਗੀ ਸ਼ੇਅਰ ਵੀ ਕਰਾਂਗੇ। ਉਹ ਸਾਰਾ ਆਪਾਂ ਦੇਖਾਂਗੇ ਕਿ ਕਿਸ ਕੁਆਂਟੀਟੀ, ਕਿਸ ਲੈਵਲ ਦੀ। ਦੇਖੋ, ਸਾਰੀ ਤਾਂ ਵੇਚਣ ਦਾ ਲੱਗਦਾ ਨਹੀਂ, ਤੋ ਪਾਰਟਸ ਦੇ ਵਿੱਚ ਹੀ ਹੁੰਦੀ ਆ ਆਮ ਜਦੋਂ ਬੰਦਾ ਲੈ ਕੇ ਆਉਂਦਾ, because ਇਹ ਸਾਰਾ ਕੰਮ ਕਰਦੇ ਤਾਂ ਲਾਲਚ ਵਾਸਤੇ ਹੀ ਹੈ ਲੋਕ।
ਸਰ, ਇਹਨਾਂ ਦੇ ਹੋਰ ਵੀ ਕੋਈ ਸਾਥੀ ਹੈਗੇ ਨੇ?
ਕਿਵੇਂ ਆਉਂਦੀ ਰਹੀ ਆ?
ਉਹੀ ਕਹਿ ਰਿਹਾ ਜੀ, ਉਹ ਅਸੀਂ ਸਾਰਾ ਇਹਨਾਂ ਤੋਂ ਇਨਵੈਸਟੀਗੇਟ ਕਰਨਾ ਹੈ।
ਸਰ, ਅਕਸਰ ਇਦਾਂ ਦੀ
ਇਹਨਾਂ ਦੇ ਦੱਸਣ ਮੁਤਾਬਕ ਇਹ ਹੋਇਆ, ਪਹਿਲਾਂ ਵੀ ਕੁਝ ਨਾਰਥ ਈਸਟ ਤੋਂ ਨਾਰਕੋਟਿਕ ਫੜੀਆਂ ਗਈਆਂ, ਬਟ ਇੰਫਾਲ ਵਾਲੀ ਗੱਲ ਜਿਹੜੀ ਆਈ ਹੈ, ਇਹਨੂੰ ਥੋੜਾ ਅਸੀਂ ਹੋਰ ਡੀਪਲੀ ਇਨਵੈਸਟੀਗੇਟ ਕਰਨਾ ਚਾਹੁੰਦੇ ਹਾਂ। ਫਿਰ ਅਸੀਂ ਮਨੀਪੁਰ ਪੁਲਿਸ ਨਾਲ ਗੱਲ ਕਰ ਲਾਂਗੇ।
ਸਰ, ਜਿਵੇਂ ਕੱਲ amritsar ਦੇ ਵਿੱਚ ਇਸਲਾਮਾਬਾਦ ਤੋਂ ਰਿਕਵਰੀ ਕੱਲ ਤੁਸੀਂ ਦੱਸਿਆ, ਇਹ ਬੰਦੇ ਬਾਹਰ ਦੇ ਸੀਗੇ, ਇਹ ਵੀ ਹੁਣ ਪੱਟੀ ਦੇ ਨੇ, ਇਹਦਾ ਮਤਲਬ amritsar ਦੇ ਵਿੱਚ ਇਹ ਆ ਕੇ ਸ਼ੈਲਟਰ ਲੈਂਦੇ ਨੇ ਸਰ ਇਹ?
ਦੇਖੋ, ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਆਪਰੇਸ਼ਨਲੀ ਪੁਲਿਸ ਐਕਟਿਵ ਹੈ amritsar ਦੀ।
ਬਿਲਕੁਲ।
ਉਸੇ ਕਰਕੇ ਸਾਡੇ ਜਿਹੜੀ ਟੀਮ ਹੈ, ਬੜਾ ਮੈਨੂੰ ਮਾਣ ਹੈ ਇਹਨਾਂ ਤੇ ਗੱਲ ਤੇ ਕਿ ਉਹ ਡਿਵੈਲਪ ਕਰ ਲੈਂਦੇ ਇਨਫੋਰਮੇਸ਼ਨ ਤੇ ਉਹਦੇ 'ਚ ਅੱਛੇ ਰਿਜ਼ਲਟਸ ਆ ਰਹੇ ਆ। ਮੈਂ very proud of them.
Sir, ਦੋਵਾਂ ਦੀ ਏਜ ਕਿੰਨਾ ਹੈ ਤੇ ਬੈਕਗ੍ਰਾਉਂਡ ਕੀ ਇਹਨਾਂ ਦਾ?
ਬੈਕਗ੍ਰਾਉਂਡ ਤਾਂ ਤੁਹਾਨੂੰ ਦੱਸਿਆ, ਦੋ ਪਰਚੇ ਹੈਗੇ। ਪਿਸ਼ੌਰਾ ਸਿੰਘ ਤਾਂ ਮਸ਼ਹੂਰ ਸਮਗਲਰ ਹੈਗਾ ਉੱਥੋਂ ਦਾ।
ਸਰ, ਇਨਵੈਸਟੀਗੇਸ਼ਨ 'ਚ ਕੁਝ ਸਾਹਮਣੇ ਆਇਆ ਜੀ, ਇਹ ਕਦੋਂ ਗਏ ਲੈ ਕੇ, ਕਿਸ ਤਰ੍ਹਾਂ ਉੱਥੋਂ ਲੈ ਕੇ ਆਏ? ਕੋਈ ਰਸਤੇ 'ਚ ਕਿਸੇ ਨੂੰ ਪੁੱਛਗਿੱਛ ਨਹੀਂ ਕੀਤੀ?
ਔਰ ਸਰ, ਹਾਂਜੀ,
ਕੁਝ ਸਾਹਮਣੇ ਆਇਆ ਜੀ ਕਿ ਇੰਨਾ ਦੂਰੋਂ ਨਾ ਮਨੀਪੁਰ ਤੋਂ, ਇੰਫਾਲ ਤੋਂ ਆਏ ਆ ਜੀ, amritsar ਪਹੁੰਚੇ ਆ, ਵੀ ਰਸਤੇ 'ਚ
ਉਹ ਅਸੀਂ ਸਾਰੀ ਗੱਲ, ਹਾਂ ਦੇਖੋ, ਜਿਹੜਾ ਬੰਦਾ ਇਹੋ ਜਿਹੇ ਕੰਮ 'ਚ ਪੈਂਦਾ ਭਾਈ ਸਾਹਿਬ, ਉਹ ਆਪਣੀ ਬਚਾਵ ਤਾਂ ਕਰਕੇ ਹੀ ਚੱਲਦਾ ਕ੍ਰਿਮੀਨਲ। ਇਹ ਤਾਂ ਕਾਨੂੰਨ ਦੇ ਜਿਵੇਂ ਕਹਿੰਦੇ ਹੱਥ ਲੰਬੇ ਹੁੰਦੇ ਨੇ, ਫੜੇ ਹੀ ਜਾਂਦੇ ਅਲਟੀਮੇਟਲੀ।
ਕਿਉਂਕਿ ਸਰ ਪਿਛਲੇ ਸਮੇਂ 'ਚ ਇਹ ਸਰ
ਨਹੀਂ, ਐਂਡ ਬਾਰਡਰ ਤੇ ਫੜੇ ਗਏ ਜੀ, ਰਾਹ 'ਚ ਇਹਨਾਂ ਨੂੰ ਕਿਸੇ ਨੇ ਪੁੱਛਿਆ ਵੀ ਨਹੀਂ। ਮੇਰਾ ਸਵਾਲ ਇਹ ਹੈ ਜੀ ਇਹਨਾਂ।
ਚਲੋ ਭਾਜੀ, ਗੱਲ ਇਹ ਹੈ, ਇਹ ਤਾਂ ਹੁਣ ਤੁਹਾਡਾ ਹੀ ਦਿਮਾਗ ਦਾ ਇੱਕ, ਤੁਹਾਡੇ ਸਵਾਲ 'ਚ ਹੀ ਤੁਹਾਡਾ ਜਵਾਬ ਹੈ। ਆਪਾਂ ਦੇਖਦੇ ਹਾਂ ਭਾਜੀ, ਇਹ ਸਾਰਾ ਉਹ ਸਟੱਡੀ ਕਰਾਂਗੇ ਕਿ what is the modus operandi of transport, ਉਹ ਸਾਰਾ ਦੇਖ ਕੇ ਤੁਹਾਨੂੰ ਦੱਸ ਦਿੰਦੇ।
ਜੀ ਸਰ।
ਹੁਣ ਆਪਾਂ ਆਪਣੀ ਕ੍ਰਾਈਮ ਵਾਲਾ ਦੇਖ ਲਈਏ ਜੀ।
ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਹੁਣ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਹੁਣ ਨਸ਼ਾ ਤਸਕਰਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।